ਆਪਾਂ ਤਾਂ ਇਹੋ ਹੀ ਅਰਦਾਸ ਕਰਕੇ ਸੋਈਦਾ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ, ਜਿਹੜੇ ਦਿਲ ਰਾਤੀ ਤੜਫਦੇ ਆ, ਜਿਨ੍ਹਾਂ ਦੀ ਜ਼ਿੰਦਗੀ 'ਚ ਮੁਸ਼ਕਲਾਂ ਹੱਦੋਂ ਵੱਧ ਹੋ ਚੁੱਕੀਆਂ, ਉਹਨਾਂ ਸਾਰਿਆਂ ਦੀ ਜ਼ਿੰਦਗੀ 'ਚ ਰਾਹਤ ਲੈ ਕੇ ਆਣਾ ਤੇ ਬਾਬਾ ਜੀ ਸਾਰੇ ਖੁਸ਼ ਰਹਿਣ, ਇੱਥੇ ਸਾਰੇ ਰਾਜੀ ਖੁਸ਼ੀ ਵਸਦੇ ਰਹਿਣ। ਇੱਥੇ ਬੜਿਆਂ ਦੀ ਜ਼ਿੰਦਗੀ 'ਚ ਇਹੋ ਜਿਹੇ ਦਰਦ ਹੁੰਦੇ ਆ ਜਿਹੜੇ ਉਹ ਕਿਸੇ ਨੂੰ ਦਿਖਾ ਨਹੀਂ ਸਕਦੇ ਤੇ ਨਾ ਦੁਨੀਆ ਸਮਝ ਸਕਦੀ, ਕਿਉਂਕਿ ਦੁਨੀਆ ਨੇ ਬਣਾਉਣਾ ਤਮਾਸ਼ਾ। ਪਰ ਮੇਰੇ ਬਾਬਾ ਜੀ ਦਾ ਜਾਨੀ ਜਾਨ ਹੈ। ਬਾਬਾ ਦੀਪ ਸਿੰਘ ਜੀ ਆਪਣੇ ਭਗਤਾਂ ਨੂੰ ਦੁੱਖਾਂ 'ਚ ਨਹੀਂ ਦੇਖ ਸਕਦੇ। ਇਹ ਤਾਂ ਆਪਣੇ ਕਰਮਾਂ ਦਾ ਲੇਖਾ ਜੋਖਾ ਹੈ। ਪਰ ਜਿਹੜਾ ਸੱਚੇ ਦਿਲੋਂ ਜਾ ਕੇ ਬਾਬਾ ਜੀ ਦੇ ਅੱਗੇ ਅਰਦਾਸ ਕਰਦਾ ਨਾ, ਬਾਬਾ ਜੀ ਉਹਦੇ ਦੁੱਖ ਪਲ ਦੇ ਵਿੱਚ ਖਤਮ ਕਰ ਦਿੰਦੇ ਆ। ਬਸ ਇਹੋ ਹੀ ਮੰਗੀਦਾ ਮਾਲਕ ਕੋ ਕਿ ਜ਼ਿੰਦਗੀਆਂ ਦਾ ਕੋਈ ਭਰੋਸਾ ਨਹੀਂ ਜੇਗਾ। ਕੱਲ ਸਵੇਰੇ ਕਿੰਨੇ ਉੱਠਣਾ, ਕਿੰਨੇ ਨਹੀਂ ਉੱਠਣਾ, ਇਹਦਾ ਪਤਾ ਹੀ ਨਹੀਂ ਬੰਦੇ ਨੂੰ। ਇਸੇ ਕਰਕੇ ਸਾਰੇ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਸੁਖੀ ਰਹਿਣ, ਆਪਣੇ ਪਰਿਵਾਰ 'ਚ ਰਾਜੀ ਖੁਸ਼ੀ ਵਸਦੇ ਰਹਿਣ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਇਹ ਅਰਦਾਸ ਕਬੂਲ ਕਰਨਾ ਤੇ ਸਾਰਿਆਂ ਦੀ ਜ਼ਿੰਦਗੀ 'ਚ ਸੁੱਖਾਂ ਦੀਆਂ ਬਰਸਾਤਾਂ ਲੈ ਕੇ ਆਣਾ ਮੇਰੇ ਮਾਲਕਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।